ਜਦੋਂ ਦੀ ਇਹ ਆਪ ਸਰਕਾਰ ਆਈ ਏ, ਲੋਕੀ ਕਹਿੰਦੇ ਮੁਲਾਜ਼ਮਾਂ ਨੂੰ ਦਿੱਤਾ ਕੱਖ ਨਹੀਂ। ਮੈਂ ਕਹਿੰਦਾ ਬਹੁਤ ਕੁਝ ਦਿੱਤਾ ਇਹਨੇ। ਝੂਠੇ ਵਾਅਦੇ ਦਿੱਤੇ ਆਪ ਨੇ, ਝੂਠੇ ਲਾਰੇ ਦਿੱਤੇ ਆਪ ਨੇ, ਬੜੀਆਂ ਮੀਟਿੰਗਾਂ ਦੀਆਂ ਲੈਟਰਾਂ ਕੱਢੀਆਂ ਆਪ ਨੇ, ਮੀਟਿੰਗਾਂ ਕੈਂਸਲ ਕਰਾਈਆਂ ਆਪ ਨੇ। ਤੇ ਮਿੱਤਰੋ, ਬਹੁਤ ਦੁੱਖ ਆ ਜਦੋਂ ਬਾਈ ਅਗਸਤ ਵਾਲੀ ਮੀਟਿੰਗ ਇਹਨੇ ਕੈਂਸਲ ਕਰਤੀ। ਤੇ ਹੁਣ ਮੈਂ ਸੋਚਦਾ ਕਿ ਆਪ ਸਰਕਾਰੇ, ਤੇਰਾ ਬੇੜਾ ਕਿੱਦਾਂ ਬਹਿ ਗਿਆ? ਮੁਲਾਜ਼ਮ ਤੇਰਾ ਸੈਡ ਆ, ਕੀਤਾ ਤੂੰ ਬੜਾ ਹੀ ਬੈਡ ਆ। ਹਾਏ ਆਪ ਨੀ ਤੇਰਾ ਮੁਲਾਜ਼ਮ ਬੜਾ ਸੈਡ ਨੀ, ਹਾਏ ਆਪ ਨੀ ਤੇਰਾ ਮੁਲਾਜ਼ਮ ਬੜਾ ਸੈਡ ਨੀ, ਹਾਏ ਆਪ ਨੀ ਤੂੰ ਤੇ ਕੀਤਾ ਬੜਾ ਬੈਡ ਨੀ। ਆਪ ਨੂੰ ਬਹੁਮਤ ਮਿਲੀ ਸੀ ਮੋਟੀ, ਇਹਨਾਂ ਦੀ ਨੀਤ ਹੋ ਗਈ ਖੋਟੀ। ਡੀਏ ਦੀ ਕਿਸ਼ਤ ਵੀ ਉੱਥੇ ਖਲੋਤੀ, ਮੁਲਾਜ਼ਮ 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 ਮੋੜ ਤੇ। ਹਾਏ ਆਪ ਨੀ ਤੇਰਾ ਬੇੜਾ ਕਿੱਦਾਂ ਬਹਿ ਗਿਆ, ਹਾਏ ਆਪ ਨੀ ਮੁਲਾਜ਼ਮ ਮੂੰਹ ਚੁੱਕ ਵੇਂਦਾ ਰਹਿ ਗਿਆ। ਮੁਲਾਜ਼ਮ ਕਰਦੇ ਮੀਟਿੰਗ ਦੀ ਵੇਟ, ਮੁਲਾਜ਼ਮ ਕਰਦੇ ਮੀਟਿੰਗ ਦੀ ਵੇਟ, ਇਹ ਤਾਂ ਵੜ ਗਏ ਸੈਕਟਰੀਏਟ। ਚੀਮੇ ਨੇ ਢੋ ਦਿੱਤੇ ਫਿਰ ਗੇਟ, ਮੁਲਾਜ਼ਮ ਮੋੜ ਤੇ। ਹਾਏ ਆਪ ਨੀ ਤੇਰਾ ਬੇੜਾ ਕਿੱਦਾਂ ਬਹਿ ਗਿਆ, ਹਾਏ ਆਪ ਨੀ ਸੈਕਟਰੀ ਏਰੀਅਰ ਕਿਵੇਂ ਲੈ ਗਿਆ, ਹਾਏ ਆਪ ਨੀ ਦਰਜਾ ਚਾਰ ਕਿੱਦਾਂ ਰਹਿ ਗਿਆ, ਹਾਏ ਆਪ ਨੀ ਰਿਟਾਇਰੀ ਮੂੰਹ ਚੁੱਕ ਵੇਂਦਾ ਰਹਿ ਗਿਆ, ਹਾਏ ਆਪ ਨੀ ਰਿਟਾਇਰੀ ਮੂੰਹ ਚੁੱਕ ਵੇਂਦਾ ਰਹਿ ਗਿਆ।